ਨਿਆਣੇ ਤੁਸੀਂ। ਇਹਦੀ ਮੈਂ ਵੀ ਜਾਣਗੇ। ਉਹ ਵੀਰੇ, ਪਿੱਛੇ ਆ ਜਾ ਭਾਈ ਥੋੜਾ ਜਿਹਾ। ਹੈਲੋ ਵੀਰ ਜੀ।
ਬੜਾ ਲੋੜ ਆ, ਤੁਸੀਂ ਆਏ ਹੋ।
ਇਹ ਸਾਰੇ ਦੇਖੋ, ਇਹਦੇ ਚ ਮੈਂ ਇਕੱਲਾ ਨਹੀਂ, ਸਾਰੇ ਲੱਗੇ ਹੋਏ ਆ। ਹਰ ਬੰਦੇ ਦੀ ਆਪਣੀ ਹੈਸੀਅਤ ਹੁੰਦੀ ਹੈ, ਜਿਹਦੀ ਜਿੰਨੀ ਕੁ ਹਿੰਮਤ ਹੈ, ਸਮਰੱਥਾ ਹੈ, ਉਹ ਲੱਗਿਆ ਹੋਇਆ ਹੈ। ਔਰ ਹੋ ਹੀ ਜਾਂਦਾ, ਚਲੋ ਮਹਾਰਾਜ ਦੀ ਕਿਰਪਾ ਹੈ।
ਮਾਨ ਸਾਹਿਬ,
ਤੁਸੀਂ ਅਸੀਂ ਸਾਰੇ ਕਰਦੇ ਰਵਾਂਗੇ ਹੌਲੀ ਹੌਲੀ।
ਓਵਰਆਲ ਪੰਜਾਬ 'ਚ ਤੁਸੀਂ ਗਏ ਹੋ, ਕੀ ਹਾਲਾਤ?
ਨਹੀਂ, ਮੈਂ ਤਾਂ ਬਾਹਰੋਂ ਆਇਆ ਜੀ, ਮੈਂ ਤਾਂ ਹੁਣ ਪਹੁੰਚੇ ਆ ਜੀ, ਹੁਣ ਨਿਕਲਾਂਗੇ ਅਸੀਂ ਹੌਲੀ ਹੌਲੀ।
ਕਿਸ ਤਰ੍ਹਾਂ ਦਾ ਮਨ ਬਣਾਇਆ ਦਾ, ਕਿਸ ਤਰ੍ਹਾਂ ਦੀ ਲੋਕਾਂ ਦੀ ਸੇਵਾ ਦੀ ਮੰਗ ਕਿਸ ਤਰ੍ਹਾਂ ਦੀ ਆ?
ਵੀ ਸੇਵਾ ਵੈਸੇ ਤਾਂ ਗੁਪਤ ਦਾਨ ਹੁੰਦਾ, ਪਰ ਹੁਣ ਸਮਾਜ ਇਦਾਂ ਦਾ ਹੋ ਗਿਆ ਵੀ ਤੁਹਾਨੂੰ ਪਤਾ ਨਹੀਂ ਕਿਵੇਂ ਖਬਰ ਲੱਗ ਗਈ। ਅਸੀਂ ਤਾਂ ਇਹ ਇਹਨਾਂ ਦੇ ਸੱਜਣ ਜਲੰਧਰ ਮਿਲੇ ਸੀ, ਦੋ ਤਿੰਨ ਨੌਜਵਾਨ ਪੱਤਰਕਾਰ, ਉਹ ਨਾਲ ਤੁਰੇ। ਮੈਂ ਕਿਹਾ ਤੁਸੀਂ ਰਹਿਣ ਦਿਓ ਯਾਰ, ਵੀ ਗੁਪਤ ਜੇ ਠੀਕ ਆ।
ਅੱਗੋਂ ਵੀ ਜਾਰੀ ਰਹੇ।
ਹਾਂਜੀ ਹਾਂਜੀ, ਲੱਗੀ ਰਹਿਣਾ। ਇਹ ਤਾਂ ਅਸੀਂ ਤਾਂ ਜਦੋਂ ਦਾ ਗਾਉਣ ਲੱਗਾ ਤਾਂ ਉਦੋਂ ਦਾ ਲੱਗਿਆ। ਪਹਿਲਾਂ ਮੀਡੀਆ ਨਹੀਂ ਸੀ ਹੁੰਦਾ ਏਦਾਂ, ਹੁਣ ਪਤਾ ਲੱਗ ਗਿਆ ਵੈਸੇ।
ਗਾਉਣ ਤੋਂ ਪਹਿਲਾਂ ਦੇ।
ਮੀਡੀਆ ਵੀ
ਸੇਵਾ ਵਾਲਾ ਪਾਸੇ ਤਾਂ ਗਾਉਣ ਤੋਂ ਪਹਿਲਾਂ।
ਮਤਲਬ ਪਹਿਲਾਂ ਪਤਾ ਨਹੀਂ ਸੀ ਲੱਗਦਾ ਬਹੁਤ।
ਨਹੀਂ, ਮੈਂ ਵੈਸੇ ਮੀਡੀਆ ਵੀ ਜ਼ਰੂਰੀ ਹੈ ਜੀ, ਹਾਈਲਾਈਟ ਹੋਏਗਾ ਤਾਂ।
ਬਹੁਤ ਨਹੀਂ, ਮੈਂ ਚਾਹੁੰਦਾ ਨਹੀਂ, ਮੈਂ ਤਾਂ ਪਿੱਛੇ ਵਾਲਾ ਜੀ, ਮੈਂ ਤਾਂ ਪਰਦੇ ਜਿਹੇ ਚ ਲੱਗੇ ਰਹਿੰਦਾ।
ਸੁਨੇਹਾ ਪੰਜਾਬ ਵਾਲਿਆਂ ਨੂੰ।
ਮੈਂ ਫਤਿਹ ਬਹੁਤ।
ਧੰਨਵਾਦ।
ਟੀਮਾਂ ਪਹਿਲਾਂ ਤੋਂ ਲੱਗੀਆਂ ਹੋਈਆਂ ਮਾਨ ਸਾਹਿਬ।